ਸਾਡੇ ਜਿਹੜੇ ਮਨਿੰਦਰ ਸਿੰਘ, ਸਰਦਾਰ ਮਨਿੰਦਰ ਸਿੰਘ ਸਿਰਸਾ ਜੀ ਨੇ ਜੀ, ਭੁਪਿੰਦਰ ਸਿੰਘ ਗਿੰਨੀ, ਇਹ ਆ ਭਾਣਜੇ ਨੇ ਜੀ ਮੇਰੇ ਉੱਥੋਂ ਦਿੱਲੀ ਤੋਂ। ਇਹ ਮਤਲਬ ਕਿ ਜਿਹੜੇ ਸਿਰਸਾ ਜੀ ਨੇ, ਇਹਨਾਂ ਨੂੰ ਸੀਐਮ, ਡਿਪਟੀ ਸੀਐਮ ਦਾ ਚਿਹਰਾ ਅੱਜ ਕਲੀਅਰ ਹੋ ਰਿਹਾ ਜੀ। ਅੱਗੇ ਪ੍ਰਮਾਤਮਾ ਮਿਹਰ ਕਰਨ, ਕਿਰਪਾ ਕਰਨ ਵੀ ਸਿਰਸਾ ਜੀ ਸੀਐਮ ਬਣਨ, ਡਿਪਟੀ ਸੀਐਮ ਬਣਨ ਜੀ ਵੀ। ਹਾਂਜੀ ਹਾਂਜੀ।
ਕੰਗ੍ਰੈਚੁਲੇਸ਼ਨ ਜੀ ਸਾਡੇ ਵੱਲੋਂ।
ਹਾਂਜੀ।
ਸਾਡੇ ਗਿੰਨੀ ਵੀਰ ਜੀ ਨੇ ਜਿਹੜੇ ਆਪਣਾ ਬਹੁਤ ਵਧੀਆ ਲੀਡ ਦੇ ਨਾਲ ਆਪਣੇ ਸਿਰਸਾ ਸਾਹਿਬ ਦਿੱਲੀ ਤੋਂ ਜਿੱਤੇ ਨੇ, ਸਾਡੇ ਵੱਲੋਂ ਬਹੁਤ ਬਹੁਤ ਜ਼ਿਆਦਾ ਵਧਾਈਆਂ। ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਵੀ ਸਾਡਾ ਟਰਾਂਸਪੋਰਟ, ਜਿਹੜਾ ਸਾਡੀ ਟਰਾਂਸਪੋਰਟ ਦਾ ਮਹਿਕਮਾ ਹੈ ਜਾਂ ਸਾਡੀ ਟਰਾਂਸਪੋਰਟ ਜਿਹੜੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਜਾਂ ਆਲ ਓਵਰ ਇੰਡੀਆ ਚੱਲਦੀ ਹੈ, ਤਾਂ ਉਹਨਾਂ ਦੇ ਉੱਤੇ ਖਾਸ ਧਿਆਨ ਦਿੱਤਾ ਜਾਵੇ।
ਕੇਜਰੀਵਾਲ ਦਾ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਝੂਠ ਦਾ ਪਲਿੰਦਾ ਸੀ ਉਹਦੇ ਕੋਲ ਸਾਰਾ। ਝੂਠ ਬੋਲਦਾ ਰਿਹਾ, ਉਹਦਾ ਨਤੀਜਾ ਇਸ ਨੂੰ ਅੱਜ ਪਰਮਾਤਮਾ ਨੇ ਦਿੱਤਾ ਤਾਂ ਕਿ ਅੱਗੇ ਨੂੰ ਲੋਕ ਸਿਆਣੇ ਹੋਣਗੇ। ਆਉਣ ਵਾਲੇ ਸਮੇਂ 'ਚ ਪੰਜਾਬ ਦੀ ਸਰਕਾਰ ਵੀ ਬੀਜੇਪੀ ਦੀ ਬਣੂਗੀ।
ਵਾਹਿਗੁਰੂ ਜੀ ਫਤਿਹ। ਬਾਬਾ ਜੀ ਨੇ ਬੜੀ ਕਿਰਪਾ ਕੀਤੀ ਹੈ ਜੀ। ਸਾਡਾ ਭਾਣਜਾ ਭੁਪਿੰਦਰ ਸਿੰਘ ਗਿੰਨੀ, ਮਨਿੰਦਰ ਸਿੰਘ ਸਿਰਸਾ ਜੀ ਮੇਰੇ ਭਾਣਜਾ ਨੇ ਜੀ, ਰਜੌਰੀ ਗਾਰਡਨ ਤੋਂ ਬਹੁਤ ਵੱਡੀ ਲੀਡ ਲੈ ਕੇ ਜਿੱਤੇ ਨੇ।
ਮੈਂ ਖੇੜਕੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਆਪਣੀ ਬੀਜੇਪੀ ਦੀ ਸਰਕਾਰ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਵਿਧਾਨ ਸਭਾ ਇਲੈਕਸ਼ਨ 2025 ਦਿੱਲੀ ਤੋਂ ਰਿਜ਼ਲਟ ਸਾਹਮਣੇ ਆਏ ਨੇ, ਨਤੀਜੇ ਸਾਹਮਣੇ ਆਏ ਨੇ ਔਰ ਗੁਰਚਰਨ ਸਿੰਘ ਪ੍ਰਧਾਨ ਜੀ ਦੇ ਬਹੁਤ ਹੀ ਸਤਿਕਾਰਯੋਗ ਭਾਣਜੇ ਗਿੰਨੀ ਜੀ, ਭੁਪਿੰਦਰ ਸਿੰਘ ਗਿੰਨੀ, ਜੋ ਕਿ ਸਿਰਸਾ ਸਾਹਿਬ ਦੇ ਬਹੁਤ ਨੇੜੇ ਨੇ ਔਰ ਸਿਰਸਾ ਸਾਹਿਬ ਦੇ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਨੇ ਔਰ ਭੰਗੜੇ ਪਾਏ ਜਾ ਰਹੇ ਨੇ। ਸਮਾਣਾ ਦੇ ਵਿੱਚ ਜੇ ਗੱਲ ਕਰੀਏ ਤਾਂ ਗੁਰਚਰਨ ਸਿੰਘ ਪ੍ਰਧਾਨ ਨੇ ਮਿੰਨੀ ਟਰੱਕ ਯੂਨੀਅਨ ਸਮਾਣਾ ਦੇ, ਜਿਨ੍ਹਾਂ ਦੇ ਭਾਣਜੇ ਨੇ ਗਿੰਨੀ, ਭੁਪਿੰਦਰ ਸਿੰਘ ਗਿੰਨੀ ਹੁਣੀ ਔਰ ਮਨਜਿੰਦਰ ਸਿੰਘ ਸਿਰਸਾ ਜੀ ਵੱਡੀ ਲੀਡ ਦੇ ਨਾਲ ਜਿੱਤੇ ਨੇ ਔਰ ਮਨਜਿੰਦਰ ਸਿੰਘ ਸਿਰਸਾ ਤੇ ਭੁਪਿੰਦਰ ਸਿੰਘ ਗਿੰਨੀ ਦੋਨੇ ਆਪਸ ਦੇ ਵਿੱਚ ਭਰਾ ਨੇ ਔਰ ਬਹੁਤ ਵੱਡੀ ਜਿਹੜੀ ਹੈ ਲੀਡ ਦੇ ਵਿੱਚ ਉਹ ਜਿੱਤੇ ਨੇ ਔਰ
ਸਾਡੇ ਜਿਹੜੇ ਮਨਿੰਦਰ ਸਿੰਘ, ਸਰਦਾਰ ਮਨਿੰਦਰ ਸਿੰਘ ਸਿਰਸਾ ਜੀ ਨੇ ਜੀ, ਭੁਪਿੰਦਰ ਸਿੰਘ ਗਿੰਨੀ, ਇਹ ਆ ਭਾਣਜੇ ਨੇ ਜੀ ਮੇਰੇ ਉੱਥੋਂ ਦਿੱਲੀ ਤੋਂ। ਇਹ ਮਤਲਬ ਕਿ ਜਿਹੜੇ ਸਿਰਸਾ ਜੀ ਨੇ, ਇਹਨਾਂ ਨੂੰ ਸੀਐਮ, ਡਿਪਟੀ ਸੀਐਮ ਦਾ ਚਿਹਰਾ ਅੱਜ ਕਲੀਅਰ ਹੋ ਰਿਹਾ ਜੀ। ਅੱਗੇ ਪ੍ਰਮਾਤਮਾ ਮਿਹਰ ਕਰਨ, ਕਿਰਪਾ ਕਰਨ ਵੀ ਸਿਰਸਾ ਜੀ ਸੀਐਮ ਬਣਨ, ਡਿਪਟੀ ਸੀਐਮ ਬਣਨ ਜੀ ਵੀ। ਹਾਂਜੀ ਹਾਂਜੀ। ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਹੈ ਸਰ, ਉਸ ਤਰ੍ਹਾਂ ਹੀ ਦਿੱਲੀ ਦੇ ਵਿੱਚ ਵੀ ਬਹੁਤ ਮੋਦੀ ਸਾਹਿਬ, ਅਮਿਤ ਸ਼ਾਹ ਜੀ, ਇਹ ਕਾਫੀ ਮਤਲਬ ਨੌਕਰੀਆਂ, ਇੰਡਸਟਰੀ ਕਾਫੀ ਕਰਨਗੇ ਜੀ। ਬੜੀ ਡਬਲ ਇੰਜਨ ਸਰਕਾਰ ਦਾ ਬਹੁਤ ਫਾਇਦਾ ਜੀ। ਜਿੱਥੇ ਉੱਪਰ ਸਰਕਾਰ ਹੋਏ, ਉਹੀ ਥੱਲੇ ਹੋਣੀ ਚਾਹੀਦੀ ਹੈ ਜੀ।
ਕਿਉਂਕਿ 27 ਸਾਲ ਬਾਅਦ ਦਿੱਲੀ ਦੇ ਵਿੱਚ ਮੁੜ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ, ਕਿਉਂਕਿ ਜੋ ਇਹਨੂੰ ਫਤਵਾ ਦਿੱਤਾ ਹਾਰ ਦਾ ਕੇਜਰੀਵਾਲ ਨੂੰ, ਇਹ ਕਹਿੰਦਾ ਸੀ ਇਹਦੀ ਝੂਠ ਦੀ ਦੁਕਾਨ ਜਿਹੜੀ ਸੀ ਉਹਦਾ ਭਾਂਡਾ ਫੁੱਟ ਗਿਆ, ਕਿਉਂਕਿ ਕਰੋੜਾਂ ਰੁਪਏ ਦਾ ਇਹਨੇ ਆਪਣੇ ਕੋਠੀ ਦੇ ਸੀਸ ਮਹਿਲ ਬਣਵਾਇਆ, ਸ਼ਰਾਬ ਘੁਟਾਲਾ ਹੋਇਆ, ਜਿਹੜਾ ਇਹਦਾ ਗੁਰੂ ਸੀ ਅੰਨਾ ਹਜ਼ਾਰੇ, ਉਹਨੂੰ ਉਹਨੇ ਧੋਖਾ ਦਿੱਤਾ। ਅੰਨਾ ਹਜ਼ਾਰੇ ਦਾ ਖੁਦ ਬਿਆਨ ਅੱਜ ਵੀ ਸ਼ਰਾਬ ਘੁਟਾਲੇ ਵਾਲਿਆਂ ਦਾ ਇਹੀ ਹਾਲ ਹੁੰਦਾ ਹੈ। ਸੋ ਇਸ ਕਰਕੇ ਬਹੁਤ ਵੱਡੀ ਹਾਰ ਹੋਈ ਹੈ। ਇੱਕ ਇਕੱਲਾ ਨਹੀਂ ਹਾਰਿਆ, ਇਹਦੇ ਨਾਲ ਸਿਸੋਦੀਆ ਵੀ ਹਾਰਿਆ ਜਿਹੜਾ ਡਿਪਟੀ ਮੁੱਖ ਮੰਤਰੀ ਸੀ, ਔਰ ਇਹਦੇ ਨਾਲ ਹੀ ਗੋਪਾਲ ਸਾਡਾ ਹਾਰਿਆ, ਇਹਦੇ ਨਾਲ ਹੀ ਹੋਰ ਬਹੁਤ ਅੱਠ ਲੀਡਰ ਜਿਹੜੇ ਇਹਦੇ ਕੈਬਨਿਟ ਵਜ਼ੀਰ ਸੀਗੇ, ਉਹ ਸਾਰੇ ਹਾਰ ਗਏ। ਕੇਜਰੀਵਾਲ ਦਾ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ, ਝੂਠ ਦਾ ਪਲਿੰਦਾ ਸੀ ਇਹਦੇ ਕੋਲ ਸਾਰਾ। ਝੂਠ ਬੋਲਦਾ ਰਿਹਾ, ਉਹਦਾ ਨਤੀਜਾ ਇਸ ਨੂੰ ਅੱਜ ਪਰਮਾਤਮਾ ਨੇ ਦਿੱਤਾ, ਤਾਂ ਕਿ ਅੱਗੇ ਨੂੰ ਲੋਕ ਸਿਆਣੇ ਹੋਣਗੇ, ਆਉਣ ਵਾਲੇ ਸਮੇਂ 'ਚ ਪੰਜਾਬ ਦੀ ਸਰਕਾਰ ਵੀ ਬੀਜੇਪੀ ਦੀ ਬਣੂਗੀ।
ਮਿਹਨਤ ਕਰ ਰਹੇ ਸੀ ਇਲੈਕਸ਼ਨ ਦੇ ਵਿੱਚ ਔਰ ਸਿਰਸਾ ਸਾਹਿਬ ਨੂੰ ਕਾਫੀ ਵੱਡੀ ਲੀਡ ਮਿਲੀ ਅੱਜ। ਕਿਵੇਂ ਦੇਖਦੇ ਹੋ ਸਿਰਸਾ ਸਾਹਿਬ ਦਾ ਰੋਲ ਜਿਹੜਾ?
ਇਹਨਾਂ ਦੇ ਦਿਓਰ ਪਰਿਵਾਰ ਨੇ ਵੀ ਉੱਥੇ ਬਹੁਤ ਵੱਡਾ ਰੋਲ ਕੀਤਾ ਹੈ। ਇਹਨਾਂ ਦੀ ਬਹੁਤ ਵੱਡੀ ਦੇਣ ਹੈ ਦਿੱਲੀ ਦੇ ਵਿੱਚ, ਕਿਉਂ ਮੈਂ ਵੀ ਗਿਆ ਦਿੱਲੀ, ਉੱਥੇ ਵੇਖਿਆ ਇਹਨਾਂ ਦਾ ਮੈਂ ਕਾਰੋਬਾਰ, ਸਾਰੇ ਬੰਦਿਆਂ ਦਾ ਬਹੁਤ ਅੱਛਾ ਹੁੰਗਾਰਾ ਮਿਲਿਆ। ਇਹਨਾਂ ਦੇ ਨਾਲ ਜਾਣ ਨਾਲ ਸਾਨੂੰ ਹੋਰ ਤਾਕਤ ਮਿਲੀ ਹੈ, ਕਿਉਂਕਿ ਮੈਂ ਤੇ ਸਰ ਪ੍ਰਦਮਨ ਸਿੰਘ ਵਿਰਕ ਪੈਟਰੋਲ ਪੰਪ ਵਾਲੇ, ਅਸੀਂ ਦੋਨੇ ਦਿੱਲੀ ਗਏ ਹਾਂ, 4 ਦਿਨ ਲਾ ਕੇ ਆਏ ਹਾਂ। ਅਸੀਂ ਜਿੱਥੇ ਅਜਮੇਰ ਗੇਟ ਗਏ ਹਾਂ, ਕਰੋਲ ਬਾਗ ਗਏ ਹਾਂ, ਪ੍ਰੇਮ ਨਗਰ ਗਏ ਹਾਂ, ਰਜੌਰੀ ਗਾਰਡਨ ਜਿੱਥੇ ਸਿਰਸਾ ਸਾਹਿਬ ਜਿੱਤੇ ਨੇ, ਉੱਥੇ ਅਸੀਂ ਜ਼ਿਆਦਾ ਟਾਈਮ ਲਾ ਕੇ ਆਏ ਹਾਂ। ਕਿਉਂਕਿ ਉਹਨਾਂ ਨੇ ਸਾਨੂੰ ਸੱਦਾ ਪੱਤਰ ਦਿੱਤਾ ਸੀ, ਅਸੀਂ ਉਸ ਹਲਕੇ ਦੇ ਵਿੱਚ ਜਾ ਕੇ ਆਏ ਹਾਂ, ਕਿਉਂਕਿ ਸਾਡੀ ਵੀ ਉੱਥੇ 87,000 ਵੋਟ ਹੈ ਭਾਈਚਾਰੇ ਦੀ, ਕੰਗ ਖੱਤਰੀ ਬਰਾਦਰੀ ਦੀ। ਸਾਡਾ ਪ੍ਰਧਾਨ ਰਣਵੀਰ ਸਿੰਘ, ਡਾਕਟਰ ਰਣਵੀਰ ਸਿੰਘ ਹੈਗਾ ਦਿੱਲੀ ਦਾ।
ਪ੍ਰਧਾਨ ਜੀ, ਇਫੈਕਟ ਦੀ ਜੇ ਗੱਲ ਕਰੀਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਕੀ ਇਫੈਕਟ ਰਹਿਣ ਵਾਲੇ ਨੇ ਪੰਜਾਬ ਦੇ?
ਆਉਣ ਵਾਲੇ 2027 ਦਾ ਅਜੇ ਦੂਰ ਹੈ, ਉਸ ਤੋਂ ਪਹਿਲਾਂ ਹੀ ਬਹੁਤ ਹਲਚਲ ਹੋ ਰਹੀ ਹੈ ਪੰਜਾਬ ਦੇ ਅੰਦਰ। ਅੱਜ ਬੱਚਾ ਬੱਚਾ ਜਿਹੜਾ ਹੈਗਾ ਮੋਦੀ ਦਾ ਮੁਰੀਦ ਬਣਿਆ ਹੋਇਆ ਹੈ, ਕਿਉਂਕਿ ਮੋਦੀ ਸਰਕਾਰ ਜੋ ਹੈ ਬਹੁਤ ਅੱਛੀ ਸਰਕਾਰ ਹੈ। ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਪਰਿਵਰਤਨ ਆਉਣ ਵਾਲਾ ਹੈ ਔਰ ਭਾਜਪਾ ਦੀ ਸਰਕਾਰ ਬਣੂਗੀ। ਔਰ ਜੋ ਗਰੀਬ ਵਰਗ ਨੂੰ ਸਹਾਰਾ ਦਿੱਤਾ ਹੈ ਮੋਦੀ ਸਾਹਿਬ ਨੇ, ਅੱਜ ਤੱਕ ਕਿਸੇ ਨੇ ਨਹੀਂ ਦਿੱਤਾ। ਵਰਲਡ ਦੇ ਵਿੱਚ ਮੋਦੀ ਸਾਹਿਬ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਦੀ ਸਾਰੀ ਭਾਰਤ ਜਿੱਤ ਹੋਈ ਹੈ, ਕਿਉਂਕਿ UNO ਦਾ ਮੈਂਬਰ ਬਣਨਾ ਹੈ ਬਹੁਤ ਵੱਡੀ ਗੱਲ ਹੈ। UNO ਦਾ ਮੈਂਬਰ ਕੋਈ ਐਵੇਂ ਨਹੀਂ ਬਣ ਜਾਂਦਾ। ਸਾਰੇ ਭਾਰਤ ਨੂੰ ਅੱਜ ਵੀਟੋ ਦੀ ਪਾਵਰ ਮਿਲ ਗਈ।
ਖੁਸ਼ੀ ਦੀ ਗੱਲ ਹੈ ਕਿ ਜਿਹੜੇ ਤੁਹਾਡੇ ਗਿੰਨੀ ਜੀ ਹੈ ਨਾ, ਭਾਣਜਾ ਸਾਹਿਬ, ਔਰ ਮੈਂ ਸਮਝਦਾ ਕਿਤੇ ਨਾ ਕਿਤੇ ਬਹੁਤ ਨੇੜੇ ਦੇ ਰਿਲੇਸ਼ਨ ਵੀ ਨੇ ਉਹਨਾਂ ਦੇ ਸਿਰਸਾ ਸਾਹਿਬ ਨਾਲ।
ਹਾਂਜੀ। ਹਾਂਜੀ, ਹਾਂਜੀ।
ਪ੍ਰਧਾਨ ਜੀ, ਕੀ ਬ੍ਰਦਰ ਜੀ।
ਬ੍ਰਦਰ ਜੀ। ਹਾਂਜੀ।
ਔਰ ਸਮੁੱਚੀ ਲੀਡਰਸ਼ਿਪ ਨੂੰ ਕੀ ਕਹਿਣਾ ਚਾਹੋਗੇ?
ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕੈਂਸ ਸਾਹਿਬ ਨੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਜੀ, ਵੀ ਉਹਨਾਂ ਦੀ ਨੀਤੀ ਕਿਸ ਤਰ੍ਹਾਂ, ਮੋਦੀ ਸਾਹਿਬ ਦੀ ਕਿਸ ਤਰ੍ਹਾਂ ਹੈ। ਮੋਦੀ ਸਾਹਿਬ, ਅਮਿਤ ਸ਼ਾਹ, ਸਾਡੇ ਮਨਿੰਦਰ ਸਿੰਘ ਸਿਰਸਾ ਜੀ, ਜਿਹੜੇ ਸੀਐਮ ਦੇ ਚਿਹਰੇ ਨੇ, ਤੇ ਅਸੀਂ ਸਾਰੇ ਮਤਲਬ ਬੀਜੇਪੀ ਦੇ ਜਿਹੜੇ ਸਾਡੇ ਵਿਨੋਦ ਕੁਮਾਰ ਜੀ ਸਮਾਣੇ ਤੋਂ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਸਰਦਾਰ ਸੁਰਿੰਦਰ ਸਿੰਘ ਖੇੜਕੀ ਸਾਹਿਬ ਇਹ ਹਲਕਾ ਇੰਚਾਰਜ ਨੇ, ਸਾਡੇ ਅੰਕਲ ਜੀ ਪ੍ਰਧਾਨ ਜੀ ਕੈਂਥ ਸਾਹਿਬ ਦੇ ਵਿਰਕ ਸਾਹਿਬ ਪ੍ਰਧਮਨ ਜੀ ਵੀ, ਮਤਲਬ ਇਹਨਾਂ ਨੇ ਵੀ ਬਹੁਤ ਮਿਹਨਤ ਕਰੀ। ਮੈਂ ਵੀ 10 ਦਿਨ ਲਾ ਕੇ ਆਇਆ ਜੀ। ਮਤਲਬ ਗਿੰਨੀ ਜੀ ਨਾਲ 15-20 ਦਿਨ ਘਰ ਨਹੀਂ ਆਏ, ਕੱਪੜੇ ਵੀ ਸਿਰਸਾ ਜੀ ਕੋਲ ਹੀ ਰਾਤ ਨੂੰ ਰੁਕਣਾ। ਸਾਰ ਬਹੁਤ ਜ਼ਿਆਦਾ ਉਹਨਾਂ ਨੇ ਮਿਹਨਤ ਕਰੀ ਹੈ ਜੀ, ਬਹੁਤ ਜ਼ਿਆਦਾ। ਉਹਨਾਂ ਦੇ ਨਾਲ ਕਾਫੀ ਮਤਲਬ ਰਜੌਰੀ ਗਾਰਡਨ ਤੋਂ ਆਪ ਖੁਦ ਇਲੈਕਸ਼ਨ ਜਿੱਤੇ ਨੇ ਨਾ ਜੀ ਪਹਿਲਾਂ, 2 ਸਾਲ ਪਹਿਲਾਂ ਭੁਪਿੰਦਰ ਸਿੰਘ ਗਿੰਨੀ। ਇਹ ਬ੍ਰਦਰ ਹੀ ਨੇ। ਮਤਲਬ ਮੰਨ ਲਓ ਜੇ ਸਿਰਸਾ ਜੀ ਸੀਐਮ ਬਣਦੇ ਨੇ ਤਾਂ ਗਿੰਨੀ ਜੀ ਸਮਝੋ ਇਹਨਾਂ ਦਾ ਬਹੁਤ ਹੀ ਵੱਡਾ ਰੋਲ ਹੈ। ਤੇ ਸਾਡੇ ਬੀਜੇਪੀ ਦੇ ਬਹੁਤ ਹੀ ਸਤਿਕਾਰਯੋਗ ਸਾਰੇ ਸ਼ਹਿਰ ਦੇ ਪ੍ਰਧਾਨ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।